ਆਪਸੀ ਰੰਜਿਸ਼ ਦੇ ਚੱਲਦਿਆਂ ਦੋ ਭਰਾਵਾਂ ਤੇ ਚੱਲੀਆਂ ਗੋਲੀਆਂ। ਪੋਸਟਮਾਰਟਮ ਚ ਆਇਆ ਨਵਾਂ ਮੋੜ ਸਾਹਮਣੇ। ਮਾਮਲਾ ਹੈ ਅੰਮ੍ਰਿਤਸਰ ਦੇ ਥਾਣਾ ਘਰਿੰਡਾ ਅਧੀਨ ਪੈਂਦੇ ਪਿੰਡ ਰਣਗੜ੍ਹ ਅਟਾਰੀ ਦਾ, ਜਿੱਥੇ ਅੱਜ ਸਵੇਰੇ ਸਿਆਸੀ ਰੰਜਿਸ਼ ਦੇ ਚੱਲਦਿਆਂ ਦੋ ਭਰਾਵਾਂ ਦੇ ਗੋਲੀ ਲੱਗੀ ਸੀ, ਜਿਸ ਦੇ ਵਿੱਚ ਵੱਡੇ ਭਰਾ ਦਾ ਆਪਰੇਸ਼ਨ ਹੋਣ ਉਪਰੰਤ ਉਹ ਸਹੀ ਦੱਸਿਆ ਜਾ ਰਿਹਾ ਹੈ ਤੇ ਛੋਟੇ ਭਰਾ ਦੀ ਗੋਲੀ ਲੱਗਣ ਕਾਰਨ ਇਲਾਜ ਦੌਰਾਨ ਹੀ ਮੌਤ ਹੋ ਗਈ ਸੀ। ਪੀੜਤ ਪਰਿਵਾਰ ਨੇ ਡਾਕਟਰ ਤੇ ਦੋਸ਼ ਲਗਾਉਂਦਿਆਂ ਕਿਹਾ ਸੀ ਕਿ ਪੋਸਟਮਾਰਟਮ ਕਰਨ ਵਾਲੇ ਡਾਕਟਰ ਨੂੰ ਲਾਸ਼ ਵਿੱਚੋਂ ਗੋਲੀ ਨਹੀਂ ਲੱਭੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਗੋਲੀ ਕਿਸੇ ਹੱਡੀ ਦੇ ਵਿੱਚ ਫਸੀ ਹੋਣ ਕਾਰਨ ਨਹੀਂ ਨਿਕਲ ਪਾਈ, ਜਿਸ ਕਾਰਨ ਪਰਿਵਾਰ ਸੰਸਕਾਰ ਤੋਂ ਬਾਅਦ ਗੋਲੀ ਲੱਭ ਲਵੇ। ਪਰ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੰਸਕਾਰ ਨਹੀਂ ਕਰਦੇ, ਸਾਡੇ ਦਫਨਾਉਣ ਦਾ ਰਿਵਾਜ ਹੈ। ਤੇ ਹੁਣੇ-ਹੁਣੇ ਇਸੇ ਖਬਰ ਦੇ ਬਾਰੇ ਇੱਕ ਨਵੀਂ ਅਪਡੇਟ ਮਿਲੀ ਹੈ ਕਿ ਕੱਲ ਪਿੰਡ ਰਣਗੜ੍ਹ ਦੇ ਵਿੱਚ ਹੋਏ ਇਸ ਤਕਰਾਰ ਕਤਲ ਦੇ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਕਰਮਜੀਤ ਸਿੰਘ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੇਰ ਸ਼ਾਮ ਦੋਸ਼ੀ ਕਰਮਜੀਤ ਸਿੰਘ ਪੁਲਿਸ ਨੂੰ ਚਕਮਾ ਦੇ ਕੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚੋਂ ਫਰਾਰ ਹੋ ਚੁੱਕਿਆ ਹੈ, ਪਰ ਪੁਲਿਸ ਵੱਲੋਂ ਦੋਸ਼ੀ ਦੀ ਭਾਲ ਲਗਾਤਾਰ ਜਾਰੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ।
ਜੀ, ਪਿੰਡ ਰਣਗੜ੍ਹ, ਸਰਦਾਰ ਹਰਜੀਤ ਸਿੰਘ। ਸਵੇਰ ਦੇ ਵੀਰ ਜੀ, ਪਹਿਲਾਂ ਤਾਂ ਕੱਲ੍ਹ ਪਰਸੋਂ ਦੀ ਗੱਲ ਆ, 2-3 ਦਿਨ ਹੋ ਗਏ ਆ ਵੀ ਉਹ ਗੱਲਬਾਤ ਚੱਲਣ ਡਈ ਸੀ ਉਹਨਾਂ ਨਾਲ, ਐਵੇਂ ਕਿਚ ਕਿਚ ਦੀ ਜੀ ਹੋਣ ਡਈ ਸੀ ਜੀ। ਅਤੇ ਰਾਤੀ 12 ਵਜੇ ਅਮਨਵੀਰ ਸਰਪੰਚ ਅਤੇ ਇਹ ਦੂਜਾ ਕਰਮਜੀਤ ਸਿੰਘ ਨਾਲ ਹੋਰ ਸਾਰੇ ਮੁੰਡੇ ਲੈ ਕੇ ਰਾਤ ਨਰਵੈਲ ਸਰਪੰਚ ਉਹਦਾ ਮੁੰਡਾ ਰਾਤ 12 ਵਜੇ ਹੁੱਲੜਬਾਜੀ, ਹਥਿਆਰ ਕਿਰਪਾਨਾਂ ਅਤੇ ਲੈ ਕੇ ਗਲੀਆਂ 'ਚ ਫਿਰਦੇ ਰਹੇ। ਅਸੀਂ ਸਵੇਰੇ ਉਹਨਾਂ ਨੂੰ, ਜਿਨ੍ਹਾਂ ਦੇ ਥੋੜ੍ਹੀ ਜਿਹੀ ਗੱਲਬਾਤ ਸੀ, ਉਹਨਾਂ ਦੇ ਘਰੇ ਪੁੱਛਣ ਗਏ ਆ ਵੀ ਵੀਰ ਸਾਡਾ ਕੀ ਰੋਲ ਆ। ਉਹਨਾਂ ਨੇ ਮੋਹਤਬਰ ਬੰਦੇ ਚਲੋ ਸਮਝਾਉਣ 'ਤੇ ਜਾਂਦੇ ਹੀ ਹੁੰਦੇ ਆ। ਅਤੇ ਅਸੀਂ ਗਏ ਆ ਅਤੇ ਓਨੇ ਚਿਰ 'ਚ ਉਹਨਾਂ ਨੇ ਚੁੱਕ ਉਹਨਾਂ ਨੂੰ ਫੋਨ ਕੀਤਾ, ਉਹ ਹਥਿਆਰਾਂ ਨਾਲ ਲੈਸ ਹੋ ਗਏ ਸਾਰੇ ਹੀ ਇਹ ਅਤੇ ਆਉਂਦਿਆਂ ਅੰਨ੍ਹੇਵਾਹ ਗੋਲੀਆਂ ਚਲਾਉਣ ਲੱਗ ਪਏ ਆ। ਅਤੇ ਉਹਦੇ ਵਿੱਚ ਇੱਕ ਸਾਡਾ ਵੀਰ ਛੋਟਾ, ਜਿਹੜਾ ਕਿ ਸਾਰੀ ਦੁਨੀਆ ਦੇ ਹੀ ਹੱਥ ਜੋੜਦਾ ਵਾ, ਸਾਡੇ ਹੀ ਨਹੀਂ ਇਕੱਲੇ, ਹੋਰ ਵੀ ਜਿਹੜਾ ਕੋਈ ਜਾਂਦਾ ਉਹਦੇ ਨਾਲ ਵੀ ਪ੍ਰੇਮ ਨਾਲ ਇੰਨਾ ਪ੍ਰੇਮ ਕਰਦਾ ਜੇ ਕੋਈ ਦੱਸ ਨਹੀਂ ਸਕਦੇ। ਸਾਡਾ ਦਿਲ ਰੋਣ ਡਿਆ, ਸਾਡੇ ਕੋਲ ਲਫ਼ਜ਼ ਨਹੀਂ ਕੋਈ ਹੈਗੇ। ਹੁਣ ਸਵੇਰ ਦਾ ਘੱਟੋ ਘੱਟ ਇੱਥੇ ਸਾਨੂੰ ਆਇਆਂ ਨੂੰ ਜੀ ਭਾਜੀ 4 ਵਜੇ ਤੋਂ ਪਹਿਲਾਂ ਦੇ ਆਏ ਹਾਂ ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਜੀ। ਅਤੇ ਪਹਿਲਾਂ ਸਾਨੂੰ ਡਾਕਟਰ ਸਾਹਿਬ ਉਹਨਾਂ ਨੇ ਪੁੱਛਿਆ, ਸਾਨੂੰ ਮਿਲੇ ਆ ਅਤੇ ਉਹਨਾਂ ਨੇ ਕਹਿੰਦੇ ਵੀ ਗੋਲੀ ਲੱਭ ਨਹੀਂ ਰਹੀ। ਅਸੀਂ ਬੇਨਤੀ ਕੀਤੀ, ਅਸੀਂ ਡਾਕਟਰ ਸਾਹਿਬ ਜੀ ਅਸੀਂ ਇਹਨਾਂ ਨੂੰ, ਉਹਨਾਂ ਨੇ ਸਾਨੂੰ ਰਾਏ ਦਿੱਤੀ ਆ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨ ਵੇਲੇ ਤੁਸੀਂ ਉੱਥੋਂ ਗੋਲੀ ਚੁੱਕ ਲਿਓ।
ਅਸੀਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇਹ ਤਾਂ ਪੀਰਾਂ ਦੀ ਸੇਵਾ ਕਰਦੇ ਨੇ ਵੀਰ ਮੇਰੇ, ਇਹਨਾਂ ਨੂੰ ਅਸੀਂ ਦਫਨਾਉਣਾ ਵਾ ਜੀ। ਹਾਂਜੀ, ਫਿਰ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਦੁਬਾਰਾ ਐਕਸਰਾ ਕਰਾ ਕੇ ਲਿਆਏ ਹਾਂ ਜੀ ਹੁਣੇ, ਅਤੇ ਹੁਣ ਇਸ ਵੇਲੇ ਕਰਦੇ ਰਹੇ ਆ। ਅਤੇ ਹੁਣ ਅਸੀਂ ਤਾਂ ਮੰਗ ਇਹੋ ਹੀ ਕਰਦੇ ਹਾਂ ਜੀ, ਇਹ ਜਿਹੜੇ ਹੁੱਲੜਬਾਜ਼ ਨੇ ਅਤੇ ਜਿਨ੍ਹਾਂ ਨੇ ਇੰਨਾ ਵੱਡਾ ਕਾਂਡ ਕਰਤਾ ਵੀਰ ਜੀ, ਕੋਈ ਨਾ ਪੈਣ ਵਾਲਾ ਘਾਟਾ।
ਹੁਣ ਤੁਸੀਂ ਮੰਗ ਕੀ ਕਰਦੇ ਭਾਜੀ?
ਇੱਕ ਮੇਰਾ ਵੀਰ ਵੱਡਾ ਜਿਹਦੇ ਨਲਾਂ 'ਤੇ ਗੋਲੀ ਵੱਜੀ ਆ, ਉਹ ਅਮਨਦੀਪ ਉੱਥੇ ਜੇਰੇ ਇਲਾਜ ਹੋਣੇ ਆ, ਫੋਨ ਆਇਆ ਵੀ ਆਪਰੇਸ਼ਨ ਹੋ ਗਿਆ ਵਾ ਉਹਦਾ ਜੀ।
ਇਹ ਘਰੇ ਆ ਕੇ ਪਏ ਸੀ ਬੰਦੇ?
ਅਤੇ ਇਹ ਵੀਰ ਜੀ ਘਰੇ ਆ ਕੇ ਪਏ ਨੇ ਵੀਰ ਉਹਨਾਂ ਨੂੰ। ਅਸੀਂ ਉੱਥੋਂ ਜੋ ਨਿਕਲੇ, ਅਸੀਂ ਇਹਨੂੰ ਵੀਰ ਨੂੰ ਲੈ ਕੇ, ਦੂਜੇ ਨੂੰ ਗੋਲੀ ਵੱਜ ਗਈ ਆ, ਇਹਦੇ ਮਗਰੋਂ ਜਾ ਕੇ ਇਹਨਾਂ ਨੂੰ ਘਰੇ ਨਾਲ ਗੱਡੀ ਇਹਨਾਂ ਦੀ ਤੋੜੀ ਆ ਅਤੇ ਨਾਲ ਹੀ ਇਹਨਾਂ ਦੇ ਗੋਲੀਆਂ ਮਾਰਤੀਆਂ ਸਿੱਧੀਆਂ।
ਕਿੰਨੇ ਬੰਦੇ ਸੀ ਉਹ ਜੀ ਜਿਨ੍ਹਾਂ ਦੇ?
ਬੰਦੇ ਤਾਂ ਕਾਫੀ ਜੀ ਗਿਣ ਗੋਚਰੇ ਜੀ ਕੁਝ ਅਸੀਂ ਪੁਲਿਸ ਨੂੰ ਦੱਸਤੇ ਜਿੰਨੇ ਸਾਨੂੰ ਯਾਦ ਸੀ ਉਹਨਾਂ ਦੇ ਵਿੱਚ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ ਉੱਥੇ ਦੀ?
ਉਹ ਭਾਜੀ ਕੋਈ ਉਹ ਅਸੀਂ ਤਾਂ ਹੁਣ ਸਾਨੂੰ ਅਸੀਂ ਤਾਂ ਸਵੇਰ ਦੇ ਇੱਥੇ ਆਏ ਜੇ, ਜਦੋਂ ਦੇ ਉਦੋਂ ਦੇ ਹੀ ਲੈ ਕੇ ਆ ਗਏ ਆ ਵੀਰ ਨੂੰ ਵੱਡੇ ਨੂੰ। ਉਹਨੂੰ ਪਹਿਲਾਂ ਅਸੀਂ ਸਿਵਲ ਲੈ ਕੇ ਗਏ ਜੀ ਸਵੇਰੇ।
ਅੱਛਾ ਜੀ।
ਗ੍ਰਿਫਤਾਰੀ ਕਿੰਨੇ ਬੰਦਿਆਂ ਦੀ ਹੋਈ ਹੈ?
ਗ੍ਰਿਫਤਾਰੀ ਜੀ ਤਿੰਨ ਚਾਰ, ਦੋ ਤਿੰਨ ਬੰਦੇ ਦੀ ਦੱਸਦੇ ਆ ਜੀ ਹੋਈ ਹੈ। ਹਾਂਜੀ, SHO ਸਾਹਿਬ ਆਏ ਅਤੇ ਉਹਨਾਂ ਦੱਸਿਆ ਵਾ ਵੀ ਦੋ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੋਈ ਆ। ਪਰ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਰੇ ਹੀ ਜਿਹੜੇ ਵੱਡੇ ਧਨਾੜ ਨੇ, ਜਿਸ ਤਰ੍ਹਾਂ ਅਮਨਵੀਰ ਸਕੂਲ ਵਾਲਾ ਜਿਹੜਾ ਰਾਵਲ ਦੇ ਸਕੂਲ ਦਾ ਮਾਲਕ ਹੈ ਜਿਹੜਾ ਅਮਨਵੀਰ ਅਤੇ ਨਰਵੈਲ ਸਰਪੰਚ ਜਿਹੜਾ ਸਿੱਧਾ ਹੀ ਸ਼ਰੇਆਮ ਹੀ ਲੋਕਾਂ ਨੂੰ ਗੋਲੀਆਂ ਚਲਾਉਂਦੇ ਪਏ ਆ ਜੀ। ਹਾਂਜੀ, ਰੰਜਿਸ਼ ਵੀਰ ਜੀ ਕੋਈ ਵੀ ਨਹੀਂ ਇਹਨਾਂ ਨਾਲ ਰੰਜਿਸ਼ ਕੀ ਹੋਣੀ ਸਾਡੀ ਇਹਨਾਂ ਨਾਲ?
ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਹੈਗੀ? ਬੰਦੇ ਹੈਗੇ ਉੱਤੇ ਰੱਖੋ ਯਾਰ।
ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਿਰਫ ਇਹ ਵੀਰ ਮੇਰਾ ਜਿਹੜਾ ਵੱਡਾ ਬਿਕਰਮਜੀਤ ਸਿੰਘ ਆ, ਇਹਨੂੰ ਅਸੀਂ ਐਤਕੀ ਚੋਣਾਂ ਵਿੱਚ ਆਮ ਪਾਰਟੀ ਵੱਲੋਂ ਸਰਪੰਚ ਖਿਲਾਰਿਆ ਵਾ। ਹਾਂਜੀ, ਉਹਦੇ ਮਸਲੇ 'ਚ ਹੀ ਉਹ ਵੀਰ ਇਹਦੇ ਵੱਲ ਆਉਂਦੇ ਜਾਂਦੇ ਆ ਲੋਕ ਕੰਮਾਂ ਨੂੰ, ਉਹਦੇ ਤੋਂ ਹੀ ਉਹ ਜੈਲਸ ਨੇ ਜੀ।
ਉਹ ਕਿਹੜੀ ਦੂਸਰਾ ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੀ?
ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਵੀਰ ਜੀ। ਇਹ ਵੀਰ ਸਾਡਾ ਜਿਹੜਾ ਇਹ ਆਮ ਪਾਰਟੀ ਨਾਲ ਸੰਬੰਧਿਤ ਰੱਖਦਾ ਜੀ। ਅਤੇ ਗੋਲੀਆਂ ਮਾਰੀਆਂ ਉਹਨਾਂ ਜੀ, ਕੋਈ ਅੰਤ ਨਹੀਂ ਜੇ ਛੱਡਿਆ ਕੋਈ ਧੱਕਾ ਕਰਨ ਵਾਲਾ। ਅਤੇ ਰਾਤ ਤੁਸੀਂ ਦੱਸ ਨਹੀਂ ਸਕਦੇ 12 ਵੱਜ ਕੇ ਕੋਈ 1-2 ਮਿੰਟ ਦਾ ਟਾਈਮ ਹੋਣਾ ਜਦੋਂ ਇਹ ਗਲੀਆਂ 'ਚ ਫਿਰਦੇ ਆ ਹਥਿਆਰ ਲੈ ਕੇ ਨੰਗੇ, ਤਲਵਾਰਾਂ, ਹਥਿਆਰ, ਕਿਰਪਾਨਾਂ, ਜੋ ਵੀ ਇਹਨਾਂ ਦੇ ਕੋਲ ਹੈਗਾ ਜੀ, ਸਾਰਾ ਕੁਝ ਹੀ ਲੈ ਕੇ ਫਿਰਦੇ। ਅਤੇ ਸਰ ਇਹ ਜੀ ਬਰਾਮਦੀ ਦੱਸਿਆ SHO ਸਾਹਿਬ ਨੇ ਦੱਸਿਆ, ਅਸੀਂ ਖੋਲ ਵੀ ਦਿੱਤੇ ਉਹਨਾਂ ਨੂੰ
ਤੇ ਇਹ ਪੁਲਿਸ ਨੂੰ ਅੱਛਾ, ਹਥਿਆਰਾਂ।
ਸਰ, ਇਹ ਜਿਹੜੇ ਅਸਲੇ ਹੈਗਾ ਲਾਇਸੈਂਸ ਹੈ ਕਿ?
5 ਤੋਂ 6। ਨਹੀਂ ਜੀ, ਨਜਾਇਜ਼ ਅਸਲਾ। ਇਹ ਸਾਨੂੰ SSP ਸਾਹਿਬ ਵੀ ਆਏ ਸੀ, ਉਹ ਦੱਸ ਕੇ ਗਏ ਨੇ ਵੀ ਨਜਾਇਜ਼ ਅਸਲਾ ਉਹਨਾਂ ਕੋਲ ਜੀ ਬਰਾਮਦ ਕਰ ਲਿਆ। ਹਾਂਜੀ, ਹੁਣ ਅਸੀਂ ਇਹ ਮੰਗ ਕਰਦੇ ਹਾਂ ਮੀਡੀਆ ਥਰੂ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਹੈਗੇ ਨੇ, ਵੇਖੋ ਇਹ ਸਾਡਾ ਇਕੱਲਿਆਂ ਨਾਲ ਨਹੀਂ ਆ, ਜੋ ਹਾਲ ਉਹ ਕਰਨ ਡਏ ਨੇ ਨਾ ਪਿੰਡ 'ਚ, ਕੱਲ੍ਹ ਨੂੰ ਧੀਆਂ ਭੈਣਾਂ ਬਚਾਉਣੀਆਂ ਔਖੀਆਂ ਜੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਨੂੰ ਬਾਬਾ ਜੀ ਇਹਦੇ ਰੱਬ ਵਰਗੇ ਬੰਦੇ ਨੇ, ਇਹਦੇ ਤੁਸੀਂ ਯਕੀਨ ਕਰਕੇ ਜਾਣਿਓ 20 ਵਾਰੀ ਸਾਨੂੰ ਮਿਲਣਗੇ ਅਤੇ 20 ਵਾਰੀ ਇਹਨਾਂ ਕਹਿਣਾ ਵੀ ਵੀਰ ਜੀ ਲੜਿਆ ਨਾ, ਲੜਿਓ ਨਾ ਕਿਸੇ ਨਾਲ, ਹੱਥ ਜੋੜ ਕੇ ਬਾਜੋ ਉਹਨਾਂ ਕੋਲ। ਇਹੋ ਜਿਹੇ ਇਨਸਾਨ ਨੇ, ਜੇ ਇਹੋ ਜਿਹੇ ਇਨਸਾਨ ਨੂੰ ਆਪਾਂ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿਆਂਗੇ ਤਾਂ ਫਿਰ ਦੱਸੋ ਕੀ ਕਰਾਂਗੇ। ਜਿੰਨਾ ਲੋਕਾਂ ਨੂੰ ਸੇਧ ਦੇਣੀ ਆ, ਜਿਨ੍ਹਾਂ ਨੇ ਲੋਕਾਂ ਦਾ ਭਲਾ ਕਰਨਾ ਵਾ, ਫਿਰ ਉੱਥੇ ਸੰਗਤ ਆਉਂਦੀ ਆ। ਤੁਸੀਂ ਕਿਤੇ ਹੁਣ ਜਿੱਦਣ ਆਊਗਾ, ਜਿੱਦਣ ਅਸੀਂ ਕਰਾਂਗੇ ਜੀ ਇਹਨਾਂ ਦਾ ਚਾਲੀਆ ਕਰਾਂਗੇ, ਤੁਸੀਂ ਉੱਦਣ ਆਓਗੇ ਤਾਂ ਵੇਖੋਗੇ ਵੀ ਕਿਹੜੇ ਕਿਹੜੇ ਲੋਕ ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਕੀਤਾ ਵਾ, ਸਾਨੂੰ ਆਪ ਸੇਧ ਦੇਣ ਵਾਲੇ ਇਨਸਾਨ ਨੇ ਵੀ ਤੁਸੀਂ ਇੰਝ ਨਹੀਂ ਵੀਰ ਜੀ, ਇੰਝ ਕਰਿਓ, ਇੰਝ ਨਹੀਂ ਇੰਝ ਕਰਿਓ। ਇਹਨਾਂ ਦਾ ਤਾਂ ਕੋਈ ਰੋਲ ਵੀ ਕੋਈ ਨਹੀਂ, ਇਹਨਾਂ 'ਤੇ ਕੁਝ ਗੱਲ ਨਹੀਂ ਕਿਸੇ ਨੂੰ, ਕਿਸੇ ਨਾਲ ਕੋਈ ਮਸਲਾ ਨਹੀਂ, ਕੋਈ ਵੰਡ ਨਹੀਂ, ਕੋਈ ਵਿਹਾਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਕੋਈ, ਅਤੇ ਬਸ ਫੜ ਇਹਨਾਂ ਦੀ 45 ਸਾਲ ਉਮਰ ਹੈ ਵੀਰ ਜੀ ਇਸ ਵੇਲੇ।
ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ?
ਉਮਰ ਤੋਂ ਤਾਂ ਤੁਹਾਨੂੰ ਤੁਸੀਂ ਵੇਖੋਗੇ ਤਾਂ ਉਮਰ ਤਾਂ ਇਹਨਾਂ ਦੀ ਹੁਣ ਤੁਸੀਂ ਤੁਹਾਨੂੰ ਫੋਟੋ ਵਿਖਾਈ, ਉਮਰ ਕੀ ਇਹਨਾਂ ਦੀ ਜੀ? ਉਮਰ ਤਾਂ ਸਾਡੇ ਨਾਲੋਂ ਹਾਲੀ ਅਸੀਂ ਇਹਨਾਂ ਨੂੰ ਮਤਲਬ ਵੱਡੇ ਹਾਂ ਅਤੇ ਸਾਡੇ ਨਾਲੋਂ ਕਿਤੇ ਸਹੀ ਨੇ ਦੀ ਆਮ ਜੰਗ ਮੁੰਡਿਆਂ ਨਾਲੋਂ ਉਹਨਾਂ ਦੇ ਬੇਟੇ ਆ, ਉਹਨਾਂ ਨਾਲੋਂ ਵੱਧ ਕੰਮ ਕਰਦੇ ਨੇ। ਸਾਰਾ ਸਾਰਾ ਦਿਨ ਕੋਈ ਥੱਕਣਾ ਨਹੀਂ, ਫਿਰ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਜੀ, ਮਾਲ ਡੰਗਰ ਰੱਖਿਆ ਵਾ। ਇਹ ਤਾਂ ਵੀਰ ਜਿੰਨੀ ਅਸੀਂ ਸਿਫਤ ਕਰ ਲਈ ਉਨੀ ਥੋੜ੍ਹੀ ਆ, ਪਰ ਉਹਨਾਂ ਨੇ ਬਹੁਤ ਨਿੰਦਣਯੋਗ ਕੰਮ ਕੀਤਾ ਜੀ। ਜੇ ਤੁਹਾਨੂੰ ਕੋਈ ਰੰਜਿਸ਼ ਹੈ, ਅਸੀਂ ਜਦੋਂ ਪਹਿਲਾਂ ਵੀਰ ਨੂੰ ਗੋਲੀ ਵੱਜ ਗਈ ਆ, ਅਸੀਂ ਉਦੋਂ ਲੈ ਕੇ ਸ਼ਹਿਰ ਭੱਜ ਆਏ ਹਾਂ ਜੀ ਉਹਨਾਂ ਨੂੰ। ਅਤੇ ਉਹਨਾਂ ਨੇ ਮਤਲਬ ਕਿ ਮਗਰੋਂ ਅਸੀਂ ਵੀ ਇਹ ਸੋਚਦੇ ਹਾਂ ਵੀ ਜਦੋਂ ਇੱਕ ਬੰਦੇ ਨੂੰ ਸੱਟ ਲੱਗ ਜਾਂਦੀ ਲੜਾਈਆਂ 'ਚ, ਸੱਟ ਵੱਜ ਗਈ, ਸੱਟ ਵੱਜ ਗਈ, ਚਾਹੇ ਗੋਲੀ ਲੱਗ ਗਈ, ਗੋਲੀ ਦਾ ਤਾਂ ਨਾਂ ਹੀ ਬੜਾ ਡਾਢਾ ਆ ਜੀ। ਕੋਈ ਵੀ ਜਦੋਂ ਗੋਲੀ ਤੁਸੀਂ ਕਹਿ ਤੀ ਨਾ ਗੋਲੀ ਲੱਗ ਗਈ, ਸਮਝੋ ਬੰਦਾ ਅਗਲੇ ਬੰਦੇ ਤਾਂ ਉਂਝ ਹੀ ਡੈੱਡ ਹੋ ਜਾਂਦੇ ਨੇ। ਜਿਹੜੇ ਸਾਡੇ ਨਾਲ ਗਏ ਹੁੰਦੇ ਉਹ ਵੀ ਡੈੱਡ ਹੋ ਜਾਂਦੇ ਵੀ ਹੋ ਗੋਲੀ ਵੱਜ ਗਈ ਹੈ ਜੀ। ਅਸੀਂ ਦਵਾ ਦਵ ਲੈ ਕੇ ਕੋਈ ਲੈ ਕੇ ਆ ਗਏ ਹਾਂ ਅਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਹਾਂ ਜੀ। ਅਤੇ ਉਹ ਤੋਂ ਬਾਅਦ ਮੁੜ ਕੇ ਫਿਰ ਅਸੀਂ ਉਹਨਾਂ ਨੂੰ ਵੀਰ ਉਹਨਾਂ ਨੇ ਉਹਨਾਂ ਨੂੰ ਦੂਜੇ ਹਸਪਤਾਲ ਖੜ੍ਹਿਆ ਸੀ, ਉੱਥੋਂ ਉਹਨਾਂ ਨੇ ਅਮਨਦੀਪ ਰੈਫਰ ਕਰਤਾ, ਅਮਨਜੀਤ ਜਾ ਕੇ ਉਹਨਾਂ ਦੀ ਡੈੱਥ ਸਵੇਰੇ। ਤੋਂ ਹੁਣ ਅਸੀਂ ਘੱਟੋ ਘੱਟ ਇੱਥੇ ਜੀ 4 ਤੋਂ 5 ਤੋਂ 6 ਘੰਟੇ ਹੋ ਗਏ ਆ। ਹੁਣ ਵੀ ਡਾਕਟਰਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਪਹਿਲਾਂ ਪੁੱਛਿਆ ਉਹਨਾਂ ਨੂੰ ਵੀ ਕਿਵੇਂ ਆ, ਅਤੇ ਉਹਨਾਂ ਨੇ ਇਹੋ ਗੱਲ ਦੱਸੀ ਆ ਵੀ ਕੋਈ ਗੱਲ ਨਹੀਂ, ਤੁਹਾਡੀ ਲੱਭ ਕੇ ਦੇਵਾਂਗੇ ਗੋਲੀ, ਕੱਢ ਕੇ ਦੇਵਾਂਗੇ। ਅਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਏ ਸਵੇਰ ਦੇ ਸਾਡੇ ਨਾਲ ਸਾਥ ਦੇਣ ਡਏ ਜੇ, ਤੁਹਾਡਾ ਧੰਨਵਾਦ ਆ। ਅਤੇ ਸਾਡੀ ਗਾਂਹ ਵੀ ਸੁਣਿਓ, ਔਰ ਜੇ ਸਾਡੇ ਬੰਦੇ ਦੇ ਨਾਂ ਉਹਨਾਂ ਨੇ ਕੱਲ੍ਹ ਉਹਨਾਂ ਦੀ ਅਰੈਸਟ ਪਾਉਂਦੇ ਆ ਅਤੇ ਅਸੀਂ ਹੋ ਸਕਦਾ ਵੀ ਇਹਨਾਂ ਨੂੰ ਅਸੀਂ ਰੋਡ 'ਤੇ ਲੈ ਕੇ ਬਹੀਏ, ਕਿਉਂਕਿ ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਅਸੀਂ ਕਿਸੇ ਨਾਲ ਕਰੀਏ, ਨਾ ਹੀ ਇਹਨਾਂ ਕਿਸੇ ਨਾਲ ਧੱਕਾ ਕੀਤਾ ਅਤੇ ਨਾ ਹੀ ਕੋਈ ਹੋਇਆ ਵਾ, ਪਰ ਇਹਨਾਂ ਨੂੰ ਹੁਣ ਇਨਸਾਫ ਤਾਂ ਮਿਲਣਾ ਚਾਹੀਦਾ ਨਾ, ਜਿਹੜਾ ਇਹੋ ਜਿਹਾ ਬੰਦਾ ਚੱਲ ਜਾਂਦਾ। ਹੁਣ ਉਹ ਦੂਜਾ ਵੀਰ ਹੈ, ਉਹਦਾ ਹੁਣੇ ਆਪਰੇਸ਼ਨ ਹੋਇਆ, ਫੋਨ ਆਇਆ ਜੀ, ਚਲੋ ਮਹਾਰਾਜ ਨੇ ਬਚਾਅ ਕਰਤਾ ਉਹਨਾਂ ਦਾ। ਹੁਣੇ ਹਾਲੀ ਫੋਨ ਆਇਆ ਵੀਰ ਦਾ, 2 ਕੁ ਮਿੰਟ ਹੀ ਹੋਏ ਆ ਵੀ ਉਹਨਾਂ ਦਾ ਠੀਕ ਠਾਕ ਨੇ। ਤੁਸੀਂ ਮਿਲ ਜਾਂਦੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਲੈ ਲਿਓ ਵੀ ਚਲੋ। ਪਰ ਉਹ ਉਹਨਾਂ ਦਾ ਵੀ ਵੀਰ ਜੀ ਦਿਲ ਰੋਣ ਡਿਆ, ਜਿਨ੍ਹਾਂ ਦਾ ਭਰਾ ਛੋਟਾ ਚੱਲ ਜੇ, ਕੀ ਕਰ ਸਕਦੇ ਨੇ ਉਹ, ਕੀ ਬੋਲਣਗੇ ਅਤੇ ਕੀ ਤੁਹਾਨੂੰ ਦੱਸਣਗੇ। ਬੋਲਿਆ ਜਾਂਦਾ, ਅਸੀਂ ਕੀ ਤੁਹਾਨੂੰ ਦੱਸੀਏ ਇਹ ਨਾ ਕਿ ਉਹ।
ਰਣਗੜ੍ਹ ਦਾ ਤੇ ਕੀ ਮਾਮਲਾ ਜੀ ਇਹਦਾ ਜਿਹੜਾ?
ਇਹਦੇ ਬਾਰੇ SHO ਸਾਹਿਬ ਨੂੰ ਪਤਾ ਜੀ, ਮੈਨੂੰ ਕੋਈ ਨਹੀਂ, ਮੈਂ ਮੌਕੇ ਹੋਰ ਕੰਮ ਆਇਆ ਕਿਸੇ।
ਸਰ, ਤੁਸੀਂ ਮੌਕੇ ਤੇ ਆਏ ਹੋ, ਤੁਹਾਨੂੰ ਵੀ ਪਤਾ। ਕੀ ਨਾਮ ਕੀ ਸਰ? ਤੁਸੀਂ ਆਪਣਾ ਨਾਮ, ਸਰ, ਆਪਣਾ ਨਾਮ ਤੇ ਦੱਸ ਦਿਓ। ਹੋਇਆ ਵਾਕਿਆ ਹੋਇਆ ਜਿਹਦੇ ਬੰਦੇ ਦੀ ਮੌਤ ਹੋ ਗਈ ਤੇ ਜ਼ਖਮੀ, ਕੀ ਵਾਕਿਆ ਜੀ ਸਰ?
ਉਹ ਕੋਈ ਜਗ੍ਹਾ ਦਾ ਝਗੜਾ ਸੀ ਇਹਨਾਂ ਦਾ, ਦੋਨਾਂ ਪਾਰਟੀਆਂ ਦਾ।
ਅੱਛਾ ਜੀ। ਅੱਛਾ ਜੀ।
ਤੇ ਪੰਚਾਇਤੀ ਜਗ੍ਹਾ ਸੀ, ਉਹਦਾ ਝਗੜਾ ਸੀ ਕੋਈ,
ਚਲੋ ਜੀ।
ਤੇ ਉਹਨੂੰ ਟਾਈਮ ਦਿੱਤਾ ਸੀ ਅੱਜ ਥਾਣੇ ਦਾ।
ਅੱਛਾ ਜੀ।
ਤੇ ਸਵੇਰੇ ਜਿਹੜੇ ਉਹ ਪਿੰਡ ਦੇ ਸਰਪੰਚ ਆ ਨਰਵੈਲ ਸਿੰਘ, ਉਹ ਬੰਦੇ ਨਾਲ ਲੈ ਕੇ ਤੇ ਉਹਨਾਂ ਨੇ ਪਿੰਡ 'ਚ ਫਾਇਰਿੰਗ।
ਸਰ, ਇੱਕ ਸਰਪੰਚ ਦਾ ਨਾਮ ਲੈ ਰਹੇ ਆ, ਕਹਿੰਦੇ ਕੋਈ ਨਸ਼ੇ ਨੁਸ਼ੇ ਕਰਦਾ ਹੈ, ਕੋਈ ਇਹੋ ਜਿਹਾ ਕੋਈ ਹੈਗਾ।
ਨਹੀਂ, ਇਹਦੇ ਬਾਰੇ ਨੂੰ ਅਸੀਂ ਕਲੀਅਰ ਨਹੀਂ ਕਰ ਸਕਦੇ।
ਪੋਸਟਮਾਰਟਮ ਕਰਵਾ ਰਹੇ ਆ।
ਅੱਛਾ ਜੀ।
ਤੇ ਉਹ ਜਿਹੜਾ ਬੁਲਟ ਹੈ ਉਹਦੇ ਹੱਡੀ ਦੇ ਵਿੱਚ ਫਸਿਆ ਹੋਇਆ ਵਾ, ਉਹਦਾ ਐਕਸਰੇ ਕਰਾਇਆ ਸੀ।
ਅੱਛਾ ਜੀ।
ਤੇ ਉਹਦਾ ਥੋੜ੍ਹਾ ਜਿਹਾ ਡਾਕਟਰ ਸਾਹਿਬ ਨੂੰ ਨਹੀਂ ਕਲੀਅਰ ਨਹੀਂ ਹੋਇਆ, ਦੁਬਾਰਾ ਫਿਰ ਐਕਸਰੇ ਕਰਾ ਕੇ ਤੇ ਡਾਕਟਰ ਸਾਹਿਬ ਪੋਸਟਮਾਰਟਮ ਕਰ ਰਹੇ ਆ।
ਤੇ ਸਰ ਜਿਹੜੀ
ਕੋਈ ਜਗ੍ਹਾ ਤੇ ਝਗੜਾ ਸੀ ਇਹਨਾਂ ਦਾ।